ਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਮੈਂ ਪਰਵਿੰਦਰ ਸਿੰਘ Venus furniture ਤੋਂ। ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਡਾਈਨਿੰਗ ਟੇਬਲ। ਡਾਈਨਿੰਗ ਟੇਬਲ ਬਾ ਕਮਾਲ ਡਾਈਨਿੰਗ ਟੇਬਲ ਆ, ਬਹੁਤ ਹੀ ਸੋਹਣਾ। ਜਿਹੜਾ ਤੁਸੀਂ ਇਹ ਡਾਈਨਿੰਗ ਟੇਬਲ ਜਾਂ ਤਾਂ ਦੇਖਿਆ ਹੀ ਹੋਊ, ਲੈਤਾ ਨਹੀਂ ਹੋਊ, ਜੇ ਲੈਤਾ ਹੋਊ ਤਾਂ ਮਹਿੰਗਾ ਲੈਤਾ ਹੋਊ। ਅੱਜ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹਦਾ ਰੇਟ ਵੀ ਦੱਸ ਦੇਣਾ ਗਾ, ਕੀ ਰੇਟ ਤੁਹਾਨੂੰ ਇਹ ਲੱਗੂਗਾ। ਪਹਿਲਾਂ ਤੁਸੀਂ ਇਹਦੀ ਕੁਆਲਿਟੀ ਦੇਖ ਲਓ, ਬਹੁਤ ਹੀ ਸੋਹਣਾ ਬਣਾਇਆ ਹੈਗਾ। ਇਹਦੇ ਉੱਤੇ ਇਹ ਮਾਰਬਲ ਲੱਗਿਆ ਹੋਇਆ ਹੈਗਾ, ਮਾਰਬਲ ਵੀ ਓਨੈਕਸ ਹੈਗਾ, ਲਟਕਣ ਵਾਲਾ ਮਾਰਬਲ ਹੈਗਾ, ਠੀਕ ਹੈ। ਤੇ ਹੁਣ ਤੁਹਾਨੂੰ ਇਹਦੀ ਮੈਂ ਚੇਅਰ ਦੀ ਕੁਆਲਿਟੀ ਵੀ ਦਿਖਾਉਣਾ ਗਾ। ਆਹ ਦੇਖੋ, ਜਿਹੜੀ ਇਹ ਚੇਅਰ ਦੇ ਉੱਤੇ ਪਾਲਿਸ਼ ਕੀਤੀ ਹੋਈ ਹੈ, ਪਲੇਸਟਰ ਪਾਲਿਸ਼ ਕੀਤੀ ਹੋਈ ਹੈ। ਆਹ ਲਓ ਜੀ, ਇਹਦੀ ਕੁਆਲਿਟੀ ਦੇਖੋ, ਪਲੇਸਟਰ ਪਾਲਿਸ਼ ਹੈ ਜਿਹੜੀ ਵਧੀਆ ਮਾਪਾ ਪਲਾਈ ਤੇ ਕੀਤੀ ਹੋਈ ਹੈਗੀ। ਇਹਦੇ ਵਿੱਚ ਗੋਲਡਨ ਇੱਕ ਪੱਟੀ ਪਾਈ ਹੋਈ ਹੈ, ਡਿਜ਼ਾਈਨ ਪਾਇਆ ਹੋਇਆ, ਬਹੁਤ ਹੀ ਸੋਹਣਾ ਹੈਗਾ। ਆਹ ਦੇਖੋ ਤੁਸੀਂ ਲੈਗ ਦੇਖੋ ਇਹਦੇ ਤੇ, ਜਿਹੜੀ ਚੇਅਰ ਦੇ ਜਿਹੜੇ ਫਰੰਟ ਵਾਲੇ ਲੈਗ ਨੇ ਉਹਨਾਂ ਤੇ ਗੋਲਡਨ ਕੈਪ ਲੱਗੇ ਹੋਏ ਨੇ। ਤੇ ਇਹਦੇ ਵਿੱਚ ਸਲੀਪ ਵੈਲ ਦੀ ਫੋਮ ਪਾਈ ਹੋਈ ਹੈ ਵੀ ਤਾਂ ਕਿ ਇਹ ਚੇਅਰ ਕਦੇ ਦਬ ਨਾ ਜਾਵੇ, ਠੀਕ ਹੈ ਜੀ। ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ ਲੱਗੀ ਹੈ, ਇਹਨੂੰ ਲੱਗੀ ਹੋਈ ਹੈ ਸਵੈਟ, ਠੀਕ ਹੈ ਜੀ। ਨਾਲ ਮੈਚਿੰਗ ਕਰਕੇ ਹੀ ਕੱਪੜਾ ਲਾਇਆ ਹੋਇਆ ਹੈਗਾ। ਤੇ ਜਿਹੜਾ ਇਹਦਾ ਨੀਚੇ ਵਾਲਾ ਬੇਸ ਹੈ, ਓਹੋ ਹੋ ਹੋ, ਬਹੁਤ ਕਮਾਲ ਦਾ ਬਣਾਇਆ ਹੈਗਾ, ਬਹੁਤ ਕਮਾਲ ਦਾ। ਲਓ ਦੇਖੋ ਤੁਸੀਂ, ਇਹ ਵੀ ਮਾਪਾ ਪਲਾਈ ਦੇ ਉੱਤੇ ਹੀ ਬਣਾਇਆ ਹੋਇਆ ਹੈਗਾ, ਪਾਲਿਸ਼ ਕੀਤੀ ਹੈਗੀ, ਇਹਨੂੰ ਵੀ ਪਲੇਸਟਰ ਪਾਲਿਸ਼ ਕੀਤੀ ਹੋਈ ਹੈ। ਇਹ ਬਹੁਤ ਹੀ ਕੋਸਟਲੀ ਪੈਂਦੀ ਹੈ, ਜਿਹਨੇ ਕਦੇ ਘਰੇ ਕਰਾਈ ਹੈ ਪਲੇਸਟਰ ਪਾਲਿਸ਼ ਉਹਨੂੰ ਪਤਾ ਇਹ ਕੀ ਚੀਜ਼ ਹੈ। ਉਸ ਤੋਂ ਬਾਅਦ ਆਹ ਦੇਖੋ, ਗੋਲਡਨ ਤੇ ਪੇਂਟ ਕੀਤਾ ਗਾ, ਕਲਰ ਕੀਤਾ, ਬਹੁਤ ਹੀ ਸੋਹਣਾ ਗਾ। ਇਹਦੇ ਨੀਚੇ ਫਿਰ ਗੋਲਡਨ ਪੱਟੀ ਫੇਰ ਲਾਈ ਹੈ ਵੀ ਜਿਹੜੇ ਕਿ ਇਹਦੀ ਪੂਰੀ ਸ਼ਾਨ ਬਣਾਉਂਦਾ ਹੈਗਾ, ਠੀਕ ਹੈ ਜੀ। ਇਹਦਾ ਜਿਹੜਾ ਇਹ ਬੇਸ ਹੈ, ਇਹ ਮਾਰਬਲ ਆ ਗਿਆ, ਠੀਕ ਹੈ ਜੀ। ਮਾਰਬਲ ਵੀ ਬਹੁਤ ਸੋਹਣਾ ਹੈਗਾ। ਚੇਅਰਾਂ ਤੁਸੀਂ ਦੇਖੋ, ਸਾਰੀਆਂ ਚੇਅਰਾਂ ਹੀ ਇਹਦੇ ਵਰਗੀਆਂ ਨੇ। ਤੁਹਾਨੂੰ ਇੱਕ ਚੇਅਰ ਹੀ ਦਿਖਾਉਣਾ ਹੈਗਾ, ਸਾਰੀਆਂ ਚੇਅਰਾਂ ਉਸੇ ਡਿਜ਼ਾਈਨ, ਉਹੀ ਗੱਲਬਾਤ। ਲਓ ਜੀ, ਇੱਕ ਵਾਰੀ ਗੇੜਾ ਕੱਢ ਕੇ ਦਿਖਾ ਦਿਓ। ਆਹ ਦੇਖੋ, ਬਹੁਤ ਹੀ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਗੱਲ ਆਉਂਦੀ ਹੈ ਇਹਦੇ ਰੇਟ ਦੀ। ਇਹਦਾ ਜਿਹੜਾ ਰੇਟ ਹੈ, ਠੀਕ ਹੈ ਜੀ, ਤੁਹਾਨੂੰ ਉਹ ਦੇਣ ਲੱਗੇ ਆ ਕਿ ਤੁਸੀਂ ਕਹੋਗੇ ਕਿਆ ਬਾਤ ਹੈ। ਇਹ ਤੁਹਾਨੂੰ ਵੱਡੇ ਸ਼ੋਰੂਮ 'ਚ ਜੇ ਗਏ ਹੋਵੋਗੇ ਜਾਂ ਲਿਆਂਦਾ ਹੋਊ ਤਾਂ 1.5 ਲੱਖ ਰੁਪਏ ਤੋਂ ਘੱਟ ਨਹੀਂ ਲਿਆਂਦਾ ਹੋਊਗਾ, ਠੀਕ ਹੈ ਜੀ। ਇਹ ਤੁਹਾਨੂੰ ਬਿਲਕੁਲ ਆਫਰ ਡਿਸਕਾਊਂਟ ਸਮਝ ਲਓ, ਕੋਈ ਫੌਜੀ ਵੀਰਾਂ ਲਈ ਡਿਸਕਾਊਂਟ ਸਮਝ ਲਓ, ਤੁਹਾਨੂੰ ਇਹ 98,000 ਰੁਪਏ ਦਾ ਲੱਗੂਗਾ। ਤੁਸੀਂ ਕਹੋ ਵੀਰ ਜੀ ਰੇਟ ਹੋਰ ਘੱਟ ਕਰ ਲਓ, ਕਰਿਆ ਨਹੀਂ ਜਾਣਾ ਹੈਗਾ, ਠੀਕ ਹੈ ਜੀ। 98,000 ਰੁਪਏ ਲੱਗੂਗਾ, ਜਿੱਥੇ ਕਿਤੇ ਪਹੁੰਚਾਉਣਾ ਉਹਦਾ ਰੈਂਟ ਅਲੱਗ ਲੱਗੂਗਾ। ਇਹ ਰੇਟ ਨੂੰ ਤੁਹਾਨੂੰ ਇਹ ਚੀਜ਼ ਕਿਤੇ ਨਹੀਂ ਮਿਲ ਸਕਦੀ, ਇਹ ਚੈਲੰਜ ਹੈ ਮੇਰਾ। ਕੋਈ ਦੁਕਾਨਦਾਰ ਵੀ ਜੇ ਜੁੜਨਾ ਚਾਹੁੰਦਾ, ਦੁਕਾਨਦਾਰ ਵੀ ਜੁੜ ਸਕਦਾ, ਲੈ ਸਕਦਾ। Thank you ਜੀ, ਧੰਨਵਾਦ।